ਹਾਂਜੀ ਦੋਸਤੋ, ਲਓ ਕਰੋ ਚੈੱਕ ਮੋਰਾਂ ਦੇ ਬੱਚੇ ਦੋ ਆਪਾਂ ਮੁਰਗੀ ਤੋਂ ਕਢਾਏ ਸੀਗੇ। ਤਿੰਨ ਆਂਡੇ ਮਿਲੇ ਸੀ ਆਪਾਂ ਨੂੰ ਮੁਰਗੀ ਦੇ, ਆਪਣੇ ਮੋਰ ਦੇ, ਤੇ ਆਪਾਂ ਮੁਰਗੀ ਥੱਲੇ ਰੱਖ ਕੇ ਕਢਾ ਲਏ ਸੀ। ਹੁਣ ਆਪਾਂ ਪਹਿਲਿਆਂ ਬੱਚਿਆਂ ਦੇ ਨਾਲ ਹੀ ਛੱਡ ਦਿੱਤੇ, ਚੂਚਿਆਂ ਦੇ ਨਾਲ, ਉਹਨਾਂ ਦੇ ਨਾਲ ਹੁਣ ਘੁੰਮਦੇ ਫਿਰਦੇ ਆ। ਦਸ ਦਿਨ ਦੇ ਹੋ ਗਏ ਆ ਤੇ ਇਹਨਾਂ ਦਿਨਾਂ ਦੇ ਵਿੱਚ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਆਂਡੇ ਆਮ ਮਿਲ ਜਾਂਦੇ ਆ ਖੇਤਾਂ 'ਚ ਪਏ, ਤੇ ਇਹ ਵੀ ਇੱਦਾਂ ਹੀ ਖੇਤ 'ਚੋਂ ਆਪਾਂ ਨੂੰ ਮਿਲੇ ਸੀਗੇ ਤੇ ਆਪਾਂ ਬੱਚੇ ਕਢਾ ਲਏ ਇਹਨਾਂ ਤੋਂ। ਅਗਲੀ ਵੀਡੀਓ ਫਿਰ ਪਾਵਾਂਗੇ ਆਪਾਂ ਸ਼ੋਰਟ ਦੇ ਵਿੱਚ ਵੀ ਇਹਨਾਂ ਦੀਆਂ ਬਣਾ ਕੇ ਪਾਵਾਂਗੇ। ਜੇ ਕਿਸੇ ਹੋਰ ਨੇ ਵੀ ਇੱਦਾਂ ਬੱਚੇ ਕਢਾਏ ਆ ਮੋਰਾਂ ਦੇ ਤਾਂ ਆਪਾਂ ਨੂੰ ਦੱਸਿਓ ਜ਼ਰੂਰ, ਕਮੈਂਟ ਕਰਿਓ। ਤੇ ਅਗਲੀਆਂ ਵੀਡੀਓ ਪਾਵਾਂਗੇ ਕਿੱਦਾਂ ਕਿੱਦਾਂ ਇਹ ਵੱਧਦੇ ਆ ਹੌਲੀ ਹੌਲੀ, ਇਹਨਾਂ ਦਾ ਸਾਰਾ ਦੱਸਾਂਗੇ, ਬਾਇਓਡਾਟਾ ਵਗੈਰਾ ਬਣਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਵੀ ਕਰ ਲਿਓ ਹੋਰ ਇਹਨਾਂ ਦੀਆਂ ਵੀਡੀਓ ਦੇਖਣ ਵਾਸਤੇ। ਤਕਰੀਬਨ ਦਸ ਦਿਨ ਦੇ ਹੋ ਗਏ ਆ ਤੇ ਚੁਗਦੇ ਆ ਬਹੁਤ ਵਧੀਆ ਐਨ। ਆਪਾਂ ਇਹਨਾਂ ਨੂੰ ਫਿਲਹਾਲ ਤਾਂ ਬਾਜਰਾ ਤੇ ਮੱਕੀ ਦਾ ਦਲੀਆ ਜਾਂ ਕਣਕ ਦਾ ਪਾ ਰਹੇ ਆ। ਤੇ ਆਪਾਂ ਨੂੰ ਦੱਸਿਓ ਜ਼ਰੂਰ ਜੇ ਕਿਸੇ ਹੋਰ ਵੀਰ ਨੇ ਵੀ ਪਹਿਲਾਂ ਰੱਖੇ ਆ, ਕਢਾਏ ਆ, ਜਾਂ ਕਿੰਨੇ ਟਾਈਮ 'ਚ ਇਹ ਪਲ ਜਾਂਦੇ ਆ, ਕਿੰਨੇ ਵੱਡੇ ਹੁੰਦੇ ਆ, ਜ਼ਰੂਰ ਦੱਸਿਓ। ਆਪਾਂ ਮੁਰਗਿਆਂ ਦੇ ਬੱਚਿਆਂ ਦੇ ਨਾਲ ਹੀ ਇਹਨਾਂ ਨੂੰ ਰੱਖਿਆ ਹੋਇਆ ਫਿਲਹਾਲ। ਆਉਣ ਵਾਲੇ ਟਾਈਮ 'ਚ ਵੀ ਆਪਾਂ ਇਹਨਾਂ ਦੀਆਂ ਵੀਡੀਓ ਪਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਤੇ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਦੇਖਣ ਵਾਸਤੇ।
Subscribe, please.
ਧੰਨਵਾਦ।